ਅੰਦਰ ਬਚਿਆ ਕੁਝ ਸਮਾਨ ਕਿ ਸਾਰਾ ਹੀ ਮ- ਖਤਮ ਹੋ ਗਿਆ ਪਾਣੀ ਨਾਲ?
ਅੰਦਰ ਬਾਹਰ ਜਿਹੜਾ ਉੱਚਾ ਕੀਤਾ ਸੀ ਉਹ ਬਚਿਆ ਵਾ, ਬਾਕੀ ਦੇਖ ਲਓ।
ਪ- ਇਕੱਲੇ ਹੀ ਹੋ ਪਰਿਵਾਰ ਦੇ ਵਿੱਚ ਤੁਸੀਂ?
ਮਾਤਾ ਮੇਰੀ ਦੋ ਸਾਲ ਹੋ ਗਏ ਪੂਰੇ ਹੋਏ ਦੇ।
ਅੱਛਾ।
ਪਹਿਲਾਂ ਡੈਡੀ ਮੇਰੇ ਪੈਂਤੀ ਛੱਤੀ ਸਾਲ ਹੋ ਗਏ ਪੂਰੇ ਹੋਏ ਦੇ।
ਹੂੰ।
ਦੋ ਭਰਾ ਸੀ, ਵੱਡੇ ਦਾ ਵਿਆਹ ਹੋਇਆ, ਉਹ ਵੱਡਾ ਇਹ ਆ
ਇੱਧਰ ਇੱਧਰ ਤੁਹਾਡੇ ਭਰਾ ਦਾ ਘਰ?
ਵੱਡਾ ਭਰਾ ਆ।
ਠੀਕ ਹੈ।
ਹਾਂ, ਮੈਂ ਨਿੱਕਾ।
ਤੇ ਇਹ ਤਾਂ ਬਾਈ ਹੁਣ ਘਰ ਦਾ ਬਹੁਤ ਬ- ਨੁ- ਨੁਕਸਾਨ ਹੋ ਗਿਆ ਤੇਰੇ ਘਰ ਦਾ ਤਾਂ ਪ- ਪਹਿਲਾਂ ਹੀ ਬਹੁਤ ਜ਼ਿਆਦਾ ਨੁਕਸਾਨ ਸੀਗਾ।
ਉਹ ਕੰਮ ਵੀ ਕੋਈ ਨਹੀਂ ਆ, ਗਾਈਆਂ ਇੱਕ ਰੱਖੀ।
ਇਕੱਲੇ ਇਕੱਲੇ ਡੰਗਰ ਪਾ ਡੰਗਰ ਪਾਲ ਕੇ ਉਹਨਾਂ ਦਾ ਦੁੱਧ ਦੁੱਧ ਵੇਚ ਕੇ ਗੁਜ਼ਾਰਾ ਕਰ
ਦੁੱਧ ਵੀ ਨਹੀਂ ਵਿਕਦਾ ਪਾਈਆ ਵੀ।
ਹੂੰ। ਗੁਜ਼ਾਰਾ ਕਿਵੇਂ ਕਰਦਾ ਫਿਰ ਘਰ ਦਾ?
ਗੁਜ਼ਾਰਾ ਪੈਲੀ ਆ ਥੋੜ੍ਹੀ ਜਿਹੀ, ਪੈਲੀ ਆ ਥੋੜ੍ਹੀ ਜਿਹੀ ਬਸ।
ਹੈਂ? ਪੈਲੀ ਹੈ ਥੋੜੀ ਜੀ।
ਹਾਂ।
ਦੀਨਾਨਗਰ ਦੇ ਵਿੱਚ ਪਾਣੀ ਪੰਜ ਤੋਂ ਛੇ ਫੁੱਟ ਘਰਾਂ ਦੇ ਵਿੱਚ ਵੜ ਗਿਆ, ਪਰ ਜਦੋਂ ਨਿਕਲਿਆ ਤਾਂ ਲੋਕਾਂ ਨੂੰ ਕੱਖੋਂ ਹੌਲੇ ਕਰ ਗਿਆ। ਇੱਕ ਅ, ਪਰਿਵਾਰ ਦੇ ਘਰ ਦੇ ਬਾਹਰ ਆ ਅਸੀਂ। ਆਹ ਘਰ ਵੇਖੋ ਕਿ ਇਹ ਵੀਰ ਇਕੱਲਾ ਰਹਿੰਦਾ ਇਸ ਘਰ ਦੇ ਅੰਦਰ, ਇਕੱਲਾ ਰਹਿੰਦਾ ਹੈ, ਪਰ ਘਰ ਦੀ ਹਾਲਤ ਵੇਖੋ ਤੁਸੀਂ। ਪਰ ਇਹ ਚਿੱਕੜ ਤਾਂ ਸੁੱਕ ਜੂ, ਇੱਥੋਂ ਤਾਂ ਲੰਘਣ ਜੋਗਾ ਤਾਂ ਥਾਂ ਹੋ ਜੂ, ਪਰ ਜਿਹੜਾ ਇਹਦਾ ਘਰ ਹੈ ਇਹ ਘਰ ਖਤਮ ਹੋ ਗਿਆ ਲਗਭਗ। ਕਿ ਜੇਕਰ ਕਿਸੇ ਵੀ ਅ, ਘਰ ਨੇ ਵੀਹ ਸਾਲ ਜਿਉਂਦੇ ਰਹਿਣਾ ਤੇ ਐਸੀ ਮਾਰ ਵੱਜਣ ਤੋਂ ਬਾਅਦ ਉਹਦੀ ਉਮਰ ਅੱਧੀ ਰਹਿ ਜਾਂਦੀ ਹੈ। ਥੱਲਿਓਂ ਜਿਹੜੀਆਂ ਨੀਹਾਂ ਉਹ ਕਮਜ਼ੋਰ ਹੋ ਜਾਂਦੀਆਂ, ਕੰਧਾਂ ਕਮਜ਼ੋਰ ਹੋ ਜਾਂਦੀਆਂ ਤੇ ਉਹ ਪਰਿਵਾਰ ਨੂੰ ਇਹ ਫਿਕਰ ਪੈ ਜਾਂਦਾ ਕਿ ਮੈਂ ਆਉਣ ਵਾਲੇ ਟਾਈਮ 'ਚ ਕਰੂੰਗਾ ਕੀ। ਪਹਿਲਾਂ ਤਾਂ ਘਰ ਦਾ ਹਾਲ ਵੇਖੋ ਕਿ ਬਿਲਕੁਲ ਗਰੀਬ ਅ, ਜਿਹੜਾ ਇਹ ਪਰਿਵਾਰ ਹੈਗਾ। ਮਾਤਾ ਪਿਤਾ ਦੀ ਥੋੜਾ ਸਮਾਂ ਪਹਿਲਾਂ ਡੈਥ ਹੋ ਗਈ, ਹੁਣ ਇਹ ਵੀਰ ਆਪਣੇ ਘਰ ਦੇ ਵਿੱਚ ਇਕੱਲਾ ਰਹਿ ਗਿਆ। ਨਾਮ ਕੀ ਹੈ ਵੀਰ?
ਪਵਨ ਕੁਮਾਰ।
ਪਵਨ, ਅ, ਅੰਦਰ ਬਚਿਆ ਕੁਝ ਸਮਾਨ ਕਿ ਸਾਰਾ ਹੀ ਮ- ਖਤਮ ਹੋ ਗਿਆ ਪਾਣੀ ਨਾਲ?
ਅੰਦਰ ਬਾਹਰ ਜਿਹੜਾ ਉੱਚਾ ਕੀਤਾ ਸੀ ਉਹ ਬਚਿਆ ਵਾ, ਬਾਕੀ ਦੇਖ ਲਓ।
ਕੁਛ ਸੰਭਾਲ ਲਿਆ ਸੀ ਸਮਾਨ ਚੱਕ ਕੇ ਉੱਚਾ ਰੱਖ
ਸੰਭਾਲ ਲਿਆ, ਸੰਭਾਲ ਲਿਆ।
ਸੰਭਾਲ ਲਿਆ ਸੀ?
ਹਾਂ।
ਕੁਛ ਖਾਣ ਪੀਣ ਵਾਸਤੇ ਕੋਈ ਮ- ਕੋਈ ਆਟਾ ਵਗੈਰਾ, ਕੋਈ ਕਣਕ ਬਚੀ ਹੈ?
ਉਹ ਸਾਂਭ ਲਏ।
ਸਾਂਭ ਲਏ ਸੀਗੇ?
ਆਹ।
ਅੱਛਾ, ਮ, ਪ- ਇਕੱਲੇ ਹੀ ਹੋ ਪਰਿਵਾਰ ਦੇ ਵਿੱਚ ਤੁਸੀਂ?
ਮਾਤਾ ਮੇਰੀ ਦੋ ਸਾਲ ਹੋ ਗਏ ਪੂਰੇ ਹੋਏ ਦੇ।
ਅੱਛਾ।
ਪਹਿਲਾਂ ਡੈਡੀ ਮੇਰੇ ਪੈਂਤੀ ਛੱਤੀ ਸਾਲ ਹੋ ਗਏ ਪੂਰੇ ਹੋਏ ਦੇ।
ਹੂੰ।
ਦੋ ਭਰਾ ਸੀ, ਵੱਡੇ ਦਾ ਵਿਆਹ ਹੋਇਆ, ਉਹ ਵੱਡਾ ਇਹ ਆ
ਇੱਧਰ ਇੱਧਰ ਤੁਹਾਡੇ ਭਰਾ ਦਾ ਘਰ ਆ?
ਵੱਡਾ ਭਰਾ ਆ।
ਠੀਕ ਹੈ।
ਹਾਂ, ਮੈਂ ਨਿੱਕਾ।
ਤੇ ਇਹ ਤਾਂ ਬਾਈ ਹੁਣ ਘਰ ਦਾ ਬਹੁਤ ਬ- ਨੁ- ਨੁਕਸਾਨ ਹੋ ਗਿਆ ਤੇਰੇ ਘਰ ਦਾ ਤਾਂ ਪ- ਪਹਿਲਾਂ ਹੀ ਬਹੁਤ ਜ਼ਿਆਦਾ ਨੁਕਸਾਨ ਸੀਗਾ।
ਉਹ ਕੰਮ ਵੀ ਕੋਈ ਨਹੀਂ ਆ, ਗਾਈਆਂ ਇੱਕ ਰੱਖੀ।
ਇਕੱਲੇ ਇਕੱਲੇ ਡੰਗਰ ਪਾ ਡੰਗਰ ਪਾਲ ਕੇ ਉਹਨਾਂ ਦਾ ਦੁੱਧ ਦੁੱਧ ਵੇਚ ਕੇ ਗੁਜ਼ਾਰਾ ਕਰ
ਦੁੱਧ ਵੀ ਨਹੀਂ ਵਿਕਦਾ ਪਾਈਆ ਵੀ।
ਹੂੰ। ਗੁਜ਼ਾਰਾ ਕਿਵੇਂ ਕਰਦਾ ਫਿਰ ਘਰ ਦਾ?
ਗੁਜ਼ਾਰਾ ਪੈਲੀ ਆ ਥੋੜ੍ਹੀ ਜਿਹੀ, ਪੈਲੀ ਆ ਥੋੜ੍ਹੀ ਜਿਹੀ ਬਸ।
ਹੈਂ? ਪੈਲੀ ਹੈ ਥੋੜੀ ਜੀ।
ਹਾਂ।
ਉੱਥੋਂ ਮਾੜੀ ਮੋਟੀ ਵਾਹੀ ਕਰਕੇ ਕਰ ਲੈਂਦੇ।
ਹਾਂ, ਉਹ ਵੀ ਕਿਸੇ ਨੂੰ ਠੇਕੇ ਦਿੱਤੀ ਆ।
ਅੱਛਾ, ਆ ਦੇਖੋ ਕਿ ਇਦਾਂ ਦੇ ਵੀ ਪਰਿਵਾਰ ਹੈਗੇ ਆ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਿਰਫ ਰੱਬ ਦਾ ਹੀ ਆਸਰਾ ਹੁੰਦਾ ਕਿ ਇਕੱਲਾ ਰੋਟੀ ਜੋਗਾ ਕੰਮ ਕਰ ਸਕਦੇ ਆ। ਇੱਧਰ ਉਹਦੇ ਦੂਜੇ ਭਰਾ ਦਾ ਘਰ ਹੈ, ਇਹ ਇਹ ਉਹਦੇ ਦੂਜੇ ਭਰਾ ਦਾ ਘਰ ਹੈ, ਤਾਂ ਇਹਦਾ ਵੀ ਹਾਲ ਕੋਈ ਬਹੁਤਾ ਚੰਗਾ ਨਹੀਂ, ਉਸੇ ਤਰ੍ਹਾਂ ਦੇ ਨਾਲ ਹੀ ਆ। ਅ, ਕੋਈ ਮਿਹਨਤ ਮੁਸ਼ੱਕਤ ਕਰਕੇ ਇੱਕ ਕਮਰਾ ਜ਼ਰੂਰ ਹੁਣ ਪਾਇਆ ਹੋ ਸਕਦਾ, ਇਹ ਤਾਂ ਕਮਰਾ ਪਹਿਲਾਂ ਹੀ ਪੁਰਾਣਾ ਹੈ ਤੇ ਘਰ ਦੇ ਅੰਦਰ ਇਸ ਦੇ ਵੀ ਪਾਣੀ ਬਹੁਤ ਜ਼ਿਆਦਾ ਆਇਆ। ਦੇਖੋ, ਇੱਕ ਇਹ ਕਣਕ ਜ਼ਰੂਰ ਬਚਾ ਲਈ, ਇਹ ਕਣਕ ਤਾਂ ਬਚਾ ਲਈ ਤੁਸੀਂ, ਬਾਕੀ ਕੁਝ ਬਚਿਆ?
ਬਚਿਆ।
ਕੀ ਕੁਝ ਬਚਾ ਲਿਆ, ਕੀ ਕੁਝ ਨੁਕਸਾਨ ਹੋ ਗਿਆ?
ਉਹ ਵੀ ਪਾਣੀ ਤੁਹਾਡੇ ਸਾਹਮਣੇ ਆਇਆ, ਸਾਰੇ ਅੰਦਰ ਫਿਰ ਫਿਰ ਗਿਆ।
ਹੂੰ
ਕਣਕ ਨਿਆਣੇ ਕੱਢ ਕੇ ਬਚਾਤੀ।
ਹੂੰ ਤਾਂ ਘਰ ਦਾ ਵੀ ਬਹੁਤ ਨੁਕਸਾਨ ਹੋ ਗਿਆ, ਮਤਲਬ ਮਤਲਬ ਪੰਜ ਛੇ ਫੁੱਟ ਪਾਣੀ ਵੜਿਆ ਹੋਣਾ ਅੰਦਰ।
ਹਾਂ, ਬੜਾ ਪਾਣੀ ਵੀ ਵੜਿਆ ਵਾ, ਪੰਜ ਛੇ ਫੁੱਟ ਵੜ ਗਿਆ ਪਾਣੀ।
ਹਾਂ, ਤਾਂ ਆਹ ਦੇਖੋ ਕਿ ਇਸ ਤਰੀਕੇ ਨਾਲ ਨੁਕਸਾਨ ਹੋਇਆ ਘਰਾਂ ਦਾ। ਇਹਨਾਂ ਘਰਾਂ ਅ, ਦਾ ਹਾਲ ਜਾਣਨ ਦੀ ਬੜੀ ਲੋੜ ਹੈ ਕਿ ਇਹ ਲੋਕ ਇਸ ਤੋਂ ਅੱਗੇ ਸਰਵਾਈਵ ਕਿਵੇਂ ਕਰਨਗੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਘਰਾਂ ਦੀ ਕੀ ਹਾਲਤ ਸੁਧਰ ਸਕਦੀ ਹੈ ਜਾਂ ਨਹੀਂ ਸੁਧਰ ਸਕਦੀ। ਇਹ ਸਭ ਤੋਂ ਵੱਡਾ ਸਵਾਲ ਹੈ ਕਿ ਅ, ਅਜਿਹੇ ਇਹੋ ਹੀ ਪਰਿਵਾਰ ਨਹੀਂ, ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਪਰਿਵਾਰ ਹੈ ਜਿਹੜੇ ਅ, ਇਸ ਵੇਲੇ ਵੀ ਅ, ਪਾਣੀ ਦੀ ਮਾਰ ਝੱਲ ਰਹੇ ਆ, ਚਾਹੇ ਉਹ ਡੇਰਾ ਬਾਬਾ ਨਾਨਕ ਵਾਲੇ ਪਾਸੇ ਦੀ ਅਸੀਂ ਗੱਲ ਕਰੀਏ, ਗੁਰਦਾਸਪੁਰ ਦੇ ਕੁਝ ਏਰੀਏ ਹੈਗੇ ਆ, ਤਰਨਤਾਰਨ ਦੇ ਹੈਗੇ ਆ, ਅ, ਕਪੂਰਥਲਾ ਦੇ ਹੈਗੇ ਆ, ਫਿਰੋਜ਼ਪੁਰ, ਫਾਜ਼ਿਲਕਾ, ਸਾਰਾ ਏਰੀਆ ਜਿਹੜਾ ਏ ਉਹ ਤਬਾਹ ਵਾਲੀ ਹਾਲਤ ਜਿਹੜੀ ਹੈ ਇਹ ਹੋਈ ਪਈ ਹੈ। ਅਜਿਹੇ ਪਰਿਵਾਰ ਜਿਹੜੇ ਨੇ ਉਹ ਕਿਵੇਂ ਸਰਵਾਈਵ ਕਰਨਗੇ, ਇਹ ਸਭ ਤੋਂ ਵੱਡਾ ਸਵਾਲ ਹੈ। ਬੇਸ਼ੱਕ ਸਰਕਾਰ ਕੁਝ ਮੁਆਵਜ਼ਾ ਮੁਆਵਜ਼ੇ ਦੇ ਰੂਪ ਦੇ ਵਿੱਚ ਕੁਝ ਇਸ ਜ਼ਖਮ ਤੇ ਮੱਲਮ ਲਾਉਣ ਦੀ ਕੋਸ਼ਿਸ਼ ਕਰੇ, ਪਰ ਜਿਸ ਤਰੀਕੇ ਦੇ ਨੁਕਸਾਨ ਇਹ ਹੋਏ ਆ, ਇਹ ਬਹੁਤ ਸੰਭਾਲਣੇ ਔਖੇ ਆ ਤੇ ਇਹਨਾਂ ਚੋਂ ਲੰਘਣਾ ਵੀ ਬਹੁਤ ਔਖਾ ਹੈ। ਇਹ ਵੀਡੀਓ ਜੇਕਰ ਤੁਸੀਂ ਵੇਖ ਰਹੇ ਹੋ ਤਾਂ ਇਹਨੂੰ ਅ, ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਓ ਜਿਹੜੇ ਲੋਕ ਦਾਨ ਕਰਦੇ ਨੇ, ਜਿਹੜੇ ਲੋਕ ਕਿਸੇ ਦੀ ਬਾਂਹ ਫੜ ਸਕਦੇ ਆ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ, the unmute, Dina Nagar.